ACP India ਪ੍ਰਣਾਮ, ਮੈਂ ਵਿਕਾਸ ਵਰਮਾ। ACP India Dhuri ਦੀ ਟੀਮ ਅੱਜ ਪਹੁੰਚੀ ਹੈ ਸੰਗਰੂਰ ਤੋਂ ਧੂਰੀ ਦੇ ਰਾਸਤੇ ਵਿੱਚ ਜਿੱਥੇ ਟੋਲ ਲੱਗਿਆ ਹੋਇਆ ਸੀ, ਉਸੇ ਦਫ਼ਤਰ ਦੇ ਵਿੱਚ ਸੜਕ ਸੁਰੱਖਿਆ ਫੋਰਸ ਦਾ ਦਫ਼ਤਰ ਬਣਿਆ ਹੋਇਆ ਹੈ, ਜਿਸ ਨੇ ਕਿ ਅੱਜ ਟੀਚਰ ਡੇ ਵਾਲੇ ਦਿਨ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਕਹਿੰਦੇ ਨੇ ਜੇ ਸੇਧ ਚੰਗੀ ਮਿਲ ਜਾਵੇ ਟੀਚਰ ਦੀ ਤਾਂ ਮਨ ਦੇ ਵਿੱਚ ਉਹ ਬਲਬਲੇ ਉੱਠਦੇ ਨੇ ਜਿਨ੍ਹਾਂ ਨੂੰ ਕੁਝ ਕਰਨ ਦਾ ਜਜ਼ਬਾ ਪੈਦਾ ਹੁੰਦਾ ਹੈ। ਇਸੇ ਕਰਕੇ ਅੱਜ ਟੀਚਰ ਡੇ ਵਾਲੇ ਦਿਨ ਸੜਕ ਸੁਰੱਖਿਆ ਫੋਰਸ ਨੇ ਇਹ ਇੱਕ ਉਪਰਾਲਾ ਕੀਤਾ ਕਿ ਜੋ ਕਿ ਆਪਾਂ ਨੰਬਰ ਡਾਇਲ ਕਰਦੇ ਹਾਂ ਸੜਕ ਦੁਰਘਟਨਾ ਦੇ ਦੌਰਾਨ 112 ਨੰਬਰ, ਇਹ ਨੰਬਰ ਪੂਰੇ ਪੰਜਾਬ ਦਾ ਹੈ, ਬਿਜੀ ਰਹਿੰਦਾ ਹੈ, ਪਰ ਜਦ ਮਿਲਦਾ ਹੈ ਉਦੋਂ ਨੂੰ ਹੋ ਸਕਦਾ ਹੈ ਉਸ ਸੜਕ ਹਾਦਸੇ ਦੇ ਵਿੱਚ ਕਿਸੇ ਦੀ ਰੱਬ ਨਾ ਕਰੇ ਮੌਤ ਵੀ ਹੋ ਸਕਦੀ ਹੈ। ਪਰੰਤੂ ਇਹਨਾਂ ਨੇ ਚੰਗੀ ਸੋਚ ਨੂੰ ਮੁੱਖ ਰੱਖਦੇ ਹੋਏ ਅੱਜ ਇੱਕ ਨਵਾਂ ਨੰਬਰ ਹੋਰ ਆਪਣਾ ਪਰਸਨਲ ਜਾਰੀ ਕੀਤਾ ਹੈ, ਜੋ ਕਿ ਸਿੱਧਾ ਹੀ ਇਹਨਾਂ ਦੇ ਕੋਲੇ ਮੋਬਾਈਲ ਹੈ, ਜੋ ਬੰਦਾ ਡਾਇਲ ਕਰੂ ਤਾਂ ਸਿੱਧੀ ਡਾਇਰੈਕਟ ਘੰਟੀ ਇਸ ਮੋਬਾਈਲ ਨੰਬਰ ਤੇ ਲੱਗੂ 8544971391। ਦਿਲ ਦੀਆਂ ਡਾਇਰੀਆਂ ਵਿੱਚ ਨੋਟ ਕਰ ਲਓ, ਨੀਚੇ ਵੀ ਨੰਬਰ ਇਹ ਲਿਖਿਆ ਹੋਇਆ ਹੈ, ਕਿਉਂਕਿ ਇਹ ਨੰਬਰ ਜਦ ਕੰਮ ਆਊਗਾ ਤਾਂ ਸੜਕ ਸੁਰੱਖਿਆ ਫੋਰਸ ਦੀ ਟੀਮ।
15 ਤੋਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਇਹ ਉਦਘਾਟਨ ਕਰਿਆ, ਕਿਸ ਤਰ੍ਹਾਂ ਇਹ ਮਹਿਸੂਸ ਕਰਿਆ ਕਿ ਕਿੱਦਾਂ ਲੱਗਿਆ ਇਹਨਾਂ ਦਾ ਉਪਰਾਲਾ ਆਪਣੀ ਟੀਮ ਦਾ?
ਇਹਦਾ ਮੈਨੂੰ ਬਹੁਤ ਬੜੀ ਖੁਸ਼ੀ ਹੋਈ ਹੈ। ਜਰਨੈਲ ਸਿੰਘ ਨੇ ਮੈਨੂੰ ਫੋਨ ਕੀਤਾ, ਕਹਿੰਦਾ ਸਰ ਤੁਸੀਂ ਆਉਣਾ, ਆ ਕੇ ਇਹਦਾ ਉਦਘਾਟਨ ਕਰਨਾ ਫੋਨ ਨੰਬਰ ਦਾ, ਵੀ ਅਸੀਂ ਇਹ ਨੰਬਰ ਜਾਰੀ ਕੀਤਾ ਜੀ। ਵੀ ਇੰਨੀ ਖੁਸ਼ੀ ਹੋਈ ਮੈਨੂੰ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਬਾਕੀ ਜੋ ਰੋਡ ਤੇ ਐਕਸੀਡੈਂਟ ਹੋਣਗੇ ਸਾਰਿਆਂ ਨੂੰ ਪਤਾ ਨੰਬਰ, ਅਸੀਂ ਨੰਬਰ ਰੋਡ ਤੇ ਲਾ ਦਾਂਗੇ ਵੀ ਆਹ ਨੰਬਰ ਤੇ ਗੱਲਾਂ ਕਰਨਗੇ ਸਾਰੇ।
ਯਾਨੀ ਕਿ ਇਸ ਨੰਬਰ ਦੇ ਬੈਨਰ ਚੌਂਕਾਂ 'ਚ, ਰੋਡਾਂ ਤੇ ਵੀ ਲਗਾਓਗੇ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਪਤਾ ਲੱਗ ਜੇ।
ਚੌਂਕਾਂ ਤੇ ਰੋਡਾਂ ਸਾਰੇ ਲਗਾਵਾਂਗੇ, ਪਤਾ ਲੱਗੇ ਨੰਬਰ ਬਾਰੇ ਜੀ। ਨੰਬਰ ਜਾਰੀ ਕਰਤਾ ਜੀ ਅਸੀਂ।
ਠੀਕ ਹੈ। ਜਿਸ ਤਰ੍ਹਾਂ ਕਿ ਅੱਜ ਸੜਕ ਸੁਰੱਖਿਆ ਫੋਰਸ ਨੇ ਇੱਕ ਨਵਾਂ ਉਪਰਾਲਾ ਕੀਤਾ ਹੈ, ਸਰਪੰਚ ਸਾਹਿਬ ਤੁਸੀਂ ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਇਹਦੇ ਲਈ ਤਾਂ ਅਸੀਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ, ਜਿਵੇਂ ਅੱਜ ਇਸ ਸੜਕ ਸੁਰੱਖਿਆ ਫੋਰਸ ਦੇ ਚਾਰ ਜਿਹੜੇ ਜ਼ਿਲ੍ਹਿਆਂ ਦੇ ਜ਼ੋਨ ਦੇ ਇੰਚਾਰਜ ਸਾਹਿਬ ਨੇ ਰਾਮਕੇਸ਼ ਜੀ, ਉਹ ਸਾਡੇ ਇੱਥੇ ਪਹੁੰਚੇ ਨੇ ਅੱਜ ਪਿੰਡ ਲੱਡਾ ਦੇ ਵਿੱਚ। ਜਿਹੜੀ ਸੜਕ ਸੁਰੱਖਿਆ ਫੋਰਸ ਦੇ ਵਿੱਚ ਗੱਡੀ 112 ਨੰਬਰ ਲਾਈ ਗਈ ਆ, ਇਹਦੇ ਇੱਕ ਅਫੀਸ਼ੀਅਲ ਜਿਹੜਾ ਨੰਬਰ ਆਗਾ ਉਹਦਾ ਅੱਜ ਉਦਘਾਟਨ ਕਰਨ ਦੇ ਲਈ ਆਏ ਨੇ, ਜਿਹੜਾ ਨੰਬਰ ਹੈਗਾ ਜੀ 8544971391। ਵੀ ਤਾਂ ਜੋ ਕਈ ਵਾਰ 112 ਨੰਬਰ ਦੇ ਉੱਤੇ ਕਰਦੇ ਬੜੀ ਦੇਰੀ ਹੋ ਜਾਂਦੀ ਹੈ ਮਰੀਜ਼, ਕਿਉਂਕਿ ਮਰੀਜ਼ ਦੇ ਵਿੱਚ ਉਹੀ 2 ਦਿਨ, 4 ਦਿਨ, 5 ਦਿਨਾਂ ਦਾ ਸਮਾਂ ਹੁੰਦਾ, ਜਿਹਦੇ ਨਾਲ 5-4 ਮਿੰਟ ਦਾ ਵੀ ਜਿਹਦੇ ਕਰਕੇ ਉਹਦੀ ਜਾਨ ਬਚ ਸਕਦੀ ਹੁੰਦੀ ਆ। ਪਰ ਤਾਂ ਜੋ ਜਿਹੜਾ ਇਹ ਨੰਬਰ ਅਫੀਸ਼ੀਅਲ ਜਾਰੀ ਕਰਿਆ ਵੀ ਤਦ ਨਾਲ ਦੀ ਨਾਲ ਲਾਉਣ ਦੇ ਨਾਲ ਹੀ ਉਹਦੀ ਜਿਹੜੇ ਇਹ ਮਰੀਜ਼ ਦੇ ਕੋਲੇ ਪਹੁੰਚ ਜਾਣ, ਪਹੁੰਚ ਕੇ ਉਹਦੀ ਜਾਨ ਬਚਾ ਸਕਣ। ਇਹ ਬਹੁਤ ਵੱਡਾ ਤੇ ਬਹੁਤ ਵਧੀਆ ਜਿਹੜਾ ਇਹ ਉਪਰਾਲਾ ਗਾ ਇਹ ਸੜਕ ਸੁਰੱਖਿਆ ਫੋਰਸ ਦਾ, ਸਾਡੇ ਇੰਚਾਰਜ ਸਾਹਿਬ ਦਾ ਮਤਲਬ ਤੇ ਸਾਡੇ ਹੋਰ ਜਿਨ੍ਹਾਂ ਦੀ ਡਿਊਟੀ ਹੈ ਆਪਣੇ ਇੱਥੇ 112 ਨੰਬਰ ਤੇ ਲੱਡੇ ਤੇ, ਇਹਨਾਂ ਦਾ ਵੀ ਬਹੁਤ ਵੱਡਾ ਇਹ ਉਪਰਾਲਾ। ਬਹੁਤ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਇਲਾਕੇ ਵੱਲੋਂ, ਪ੍ਰਸ਼ਾਸਨ ਵੱਲੋਂ, ਨਾਇਬ ਸਿੰਘ ਜੀ ਨੇ ਮਤਲਬ, ਤੇ ਉਸ ਤੋਂ ਬਾਅਦ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਬਹੁਤ ਵਧੀਆ ਜਿਹੜੀਆਂ ਇਹ ਸਹੂਲਤਾਂ ਨੇ ਜਿਹਦੇ ਨਾਲ ਲੋਕਾਂ ਦੀ ਜਿਹੜੀ ਜਾਨ ਆ ਉਹ ਬਚ ਜਾਂਦੀ ਆ, ਕਿਉਂਕਿ ਲੋਕਾਂ ਦੀ ਜਿਹੜੀ ਜਾਨ ਆ ਉਹ ਬੜੀ ਕੀਮਤੀ ਆ। ਸੋ ਆਪਾਂ ਨੂੰ ਜਿਹੜੇ ਇਹੋ ਜਿਹੇ ਉਪਰਾਲੇ ਨੇ ਉਹ ਕਰਨੇ ਚਾਹੀਦੇ ਨੇ। ਸੋ ਜਿੰਨੀ ਇਹ ਗੱਲ ਦੀ ਸ਼ਲਾਘਾ ਕੀਤੀ ਜਾਵੇ ਉਨੀ ਬਹੁਤ ਜ਼ਿਆਦਾ ਇਹ ਖੁਸ਼ੀ ਦੀ ਗੱਲ ਆ ਕਿ ਇਹਨਾਂ ਨੇ ਬਹੁਤ ਵੱਡਾ ਜਿਹੜਾ ਉਪਰਾਲਾ ਕਰਿਆ। ਸੋ ਬੇਨਤੀ ਆ ਵੀ ਜਿਹੜਾ ਵੀ ਇਹ ਨੰਬਰ ਇਹਨਾਂ ਨੇ ਲਾਂਚ ਕਰਿਆ, ਇਹ ਨੰਬਰ ਨੂੰ ਵੱਧ ਤੋਂ ਵੱਧ ਆਪਾਂ ਆਪਣੇ ਫੋਨਾਂ ਦੇ ਵਿੱਚ ਫੀਡ ਕਰੀਏ ਤਾਂ ਜੋ ਤਤਕਾਲੀ ਜਦੋਂ ਵੀ ਆਪਾਂ ਨੂੰ ਲੋੜ ਪੈਂਦੀ ਆ, ਆਪਣੇ ਬਾਰੇ ਲੋੜ ਪੈਂਦੀ ਹੈ ਜਾਂ ਕਿਸੇ ਬਾਰੇ ਲੋੜ ਪੈਂਦੀ ਆ, ਆਪਾਂ ਨਾਲ ਦੀ ਨਾਲ ਇਹ ਫੋਨ ਨੂੰ ਡਾਇਲ ਕਰਕੇ ਕਿਸੇ ਨਾ ਕਿਸੇ ਆਪਣੇ ਸਾਥੀ ਸੱਜਣ ਦੀ ਜਿਹੜੀ ਜਾਨ ਆ ਉਹ ਬਚਾ ਸਕੀਏ। ਸੋ ਬੇਨਤੀ ਆ ਜਰੂਰ ਇਹ ਨੰਬਰ ਨੂੰ ਫੋਲੋ ਕਰੋ। ਤੇ ਬਾਕੀ ਮੈਂ ਇੱਕ ਵਾਰ ਫਿਰ ਪੂਰੀ ਸੜਕ ਸੁਰੱਖਿਆ ਫੋਰਸ ਦਾ ਧੰਨਵਾਦ ਕਰਦਾ, ਇੰਚਾਰਜ ਸਾਹਿਬ ਦਾ, ਜਿਹੜੇ ਇੱਥੇ ਆਪਣੇ ਲੋਕਲ ਹੈਗੇ ਨੇ, ਜਰਨੈਲ ਸਿੰਘ ਜੀ ਨੇ, ਸ਼ਮਸ਼ੇਰ ਸਿੰਘ ਜੀ ਨੇ, ਮਤਲਬ ਤੇ ਨਾਲ ਹੋਰ ਵੀ ਸਾਡੀਆਂ ਭੈਣਾਂ ਨੇ, ਅਵਤਾਰ ਸਿੰਘ ਜੀ ਨੇ, ਜਿੰਨੇ ਵੀ ਮੁਲਾਜ਼ਮ ਇੱਥੇ ਤੈਨਾਤ ਰਹਿੰਦੇ ਨੇ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਰੂਰ ਲੋਕਾਂ ਨੂੰ ਵੀ ਇਹੀ ਅਪੀਲ ਕਰਦਾ ਕਿ ਜਰੂਰ ਉਹ ਇਹ ਨੰਬਰ ਦਾ ਵੱਧ ਤੋਂ ਵੱਧ ਫਾਇਦਾ ਲੈਣ ਤੇ ਲੋਕਾਂ ਦੀ ਜਾਨ ਬਚਾਉਣ ਦੇ ਵਿੱਚ ਆਪਦਾ ਸਹਿਯੋਗ ਦੇਣ। ਸੋ ਬਹੁਤ ਬਹੁਤ ਧੰਨਵਾਦ।
ਇਹ ਜੋ ਗੱਡੀ ਸੜਕ ਸੁਰੱਖਿਆ ਫੋਰਸ ਨੂੰ ਦਿੱਤੀ ਗਈ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜੋ ਮੁੱਖ ਮੰਤਰੀ ਪੰਜਾਬ ਹਨ, ਉਹਨਾਂ ਦਾ ਇੱਕ ਵਿਸ਼ੇਸ਼ ਉਪਰਾਲਾ ਹੈ ਕਿ ਮੈਂ ਕਿਸੇ ਵਿਅਕਤੀ ਨੂੰ ਸੜਕ ਤੇ ਰੋਲਣ ਨਹੀਂ ਦੇਣਾ ਜਦ ਉਹਦਾ ਐਕਸੀਡੈਂਟ ਹੁੰਦਾ ਹੈ। ਇਹ ਟੀਮ ਉਸੇ ਟਾਈਮ ਪਹੁੰਚਦੀ ਹੈ। ਇਹ ਗੱਡੀ ਪੂਰੀ ਸੋਲਿਡ, ਜੋ ਕਿ ਟਰੋਮਾ ਸੈਂਟਰ ਦੇ ਨਾਲ ਜਿਹਦਾ ਸਿੱਧਾ ਕਨੈਕਸ਼ਨ, ਇਹ ਉੱਥੇ ਮੌਜੂਦ ਹੁੰਦੀ ਹੈ, ਲੈ ਕੇ ਜਾਂਦੇ ਨੇ, ਟਾਈਮ ਬਚਾਉਂਦੇ ਨੇ। ਤੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਜਰਨੈਲ ਸਿੰਘ ਜੀ ਨਾਲ, ਜੋ ਇਸ ਮੁਹਿੰਮ ਦੇ ਵਿੱਚ ਮੋਢੀ ਹਨ। ਜਰਨੈਲ ਸਿੰਘ ਜੀ, ਤੁਹਾਡਾ ਸਵਾਗਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਮਨ ਦੇ ਵਿੱਚ ਇਹ ਕਿਸ ਤਰ੍ਹਾਂ ਆਇਆ ਕਿ ਆਪਾਂ ਇੱਕ ਨੰਬਰ ਪਰਸਨਲ ਹੋਰ ਜਾਰੀ ਕਰੀਏ ਕਿ ਆਪਾਂ ਸਿੱਧਾ 1 ਸੈਕਿੰਡ ਦੇ ਵਿੱਚ ਕਾਲ ਆਵੇ ਤੇ 2 ਤੋਂ 5 ਸੈਕਿੰਡ ਦੇ ਵਿੱਚ ਆਪਾਂ ਪਹੁੰਚ ਜਾਈਏ?
ਹਾਂਜੀ ਹਾਂਜੀ ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦੀ ਹਾਂ ਵੀ ਤੁਸੀਂ ਇੱਥੇ ਆ ਕੇ ਸਾਡਾ ਇਸ ਗੱਲ ਦੇ ਵਿੱਚ ਸਹਿਯੋਗ ਦਿੱਤਾ। ਉਦੋਂ ਬਾਅਦ ਮੈਂ ਧੰਨਵਾਦੀ ਹਾਂ ਸਰਦਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਹ ਮੁਹਿੰਮ ਚਲਾ ਕੇ ਬਹੁਤ ਹੀ ਸੋਹਣਾ ਕੰਮ ਕੀਤਾ। ਤਾਂ ਅਸੀਂ ਇੱਕ ਦਿਨ ਰੋਡ ਤੇ ਖੜੇ ਸੀ, ਸਾਡੇ ਕੋਲੇ ਇੱਕ ਆਦਮੀ ਆਇਆ ਜਿਸ ਨੇ ਆ ਕੇ ਮੈਨੂੰ ਕਿਹਾ ਵੀ ਸਰਦਾਰ ਜਰਨੈਲ ਸਿੰਘ ਜੀ, ਉੱਦਾਂ ਤਾਂ ਇਹ ਕੰਮ ਬਹੁਤ ਵਧੀਆ ਹੈ, ਪਰ ਆਹ ਨੰਬਰ ਜਿਹੜਾ 112 ਇਹ ਕਦੀ ਬਿਜੀ ਚੱਲਦਾ, ਮਿਲਦਾ ਨਹੀਂ।
ਯਾਨੀ ਕਿ ਉਹ ਨੰਬਰ ਮਿਲਾਉਂਦੇ ਸੀ, ਬੀਜੀ ਬੀਜੀ ਜਾਂਦਾ ਸੀ, ਪੰਜਾਬ ਦਾ ਪੂਰੇ ਦਾ ਨੰਬਰ ਹੋਣ ਕਾਰਨ।
ਹਾਂਜੀ, ਉਹ ਮਿਲਦਾ ਨਹੀਂ।
ਤਾਂ ਫਿਰ ਮੇਰੇ ਮਨ 'ਚ ਖਿਆਲ ਆਇਆ ਵੀ ਕਿਉਂ ਨਾ ਆਪਾਂ ਆਪਦੇ ਪਰਸਨਲ ਨੰਬਰ ਲਈ ਫਿਰਦੇ ਆਂ, ਵੀ ਇੱਕ ਆਪਾਂ ਨੰਬਰ ਇੱਕ ਹੋਰ ਜਾਰੀ ਕਰ ਲਈਏ। ਮੈਂ ਮੇਰੇ ਇੰਚਾਰਜ ਸਰਦਾਰ ਸ਼ਮਸ਼ੇਰ ਸਿੰਘ ਨਾਲ ਗੱਲ ਕੀਤੀ ਤੇ ਮੇਰੇ ਸਾਥੀ ਕਰਮਚਾਰੀਆਂ ਨਾਲ ਗੱਲ ਕੀਤੀ, ਜਿਨ੍ਹਾਂ ਨੇ ਮੇਰਾ ਪੂਰਾ ਸਹਿਯੋਗ ਦਿੱਤਾ ਵੀ ਸਰ, ਇਹ ਤਾਂ ਬਹੁਤ ਵਧੀਆ ਗੱਲ ਹੈ। ਫਿਰ ਮੈਂ ਸਾਡੇ ਸ੍ਰੀ ਰਾਮਕੇਸ਼ ਜੀ ਇੰਸਪੈਕਟਰ ਸਾਹਿਬ ਨੂੰ ਫੋਨ ਲਾਇਆ ਵੀ ਸਰ, ਮੈਂ ਇਹ ਕੰਮ ਕਰਨਾ ਚਾਹੁੰਦਾ। ਉਹਨਾਂ ਨੇ ਮੈਨੂੰ ਅੱਲਾਸ਼ੇਰੀ ਦਿੱਤੀ ਵੀ ਜਰਨੈਲ ਸਿੰਘ, ਬਹੁਤ ਵਧੀਆ ਕੰਮ ਹੈ ਇਹ। ਤਾਂ ਮੈਂ ਸਰ ਉਹਨਾਂ ਦੀ ਅੱਲਾਸ਼ੇਰੀ ਨਾਲ ਇਹ ਬੈਨਰ ਬਣਵਾਏ ਤੇ ਨੰਬਰ ਜਾਰੀ ਕਰਵਾਇਆ। ਤੇ ਮੈਂ ਹੁਣ ਇਸ ਨੰਬਰ ਦਾ ਪਬਲਿਕ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹਨੂੰ ਆਪਣੇ ਫੋਨਾਂ ਵਿੱਚ ਨੋਟ ਕਰੋ ਤੇ ਅੱਗੇ ਤੋਂ ਅੱਗੇ ਸ਼ੇਅਰ ਕਰੋ। ਜਿੰਨਾ ਵੀ ਸ਼ੇਅਰ ਹੁੰਦਾ ਓਨਾ ਕਰੋ, ਤਾਂ ਕਿ ਇਸ ਸ਼ੇਅਰ ਕਰਨ ਨਾਲ ਕਿਸੇ ਵੀ ਆਦਮੀ ਦੀ ਰੋਡ ਤੇ ਐਕਸੀਡੈਂਟ ਹੋਣ ਨਾਲ ਮੌਤ ਨਾ ਹੋਵੇ ਤੇ ਜਾਨ ਬਚ ਸਕੇ। ਅਗਲੀ ਗੱਲ ਮੈਂ ਬੇਨਤੀ ਕਰੂੰਗਾ ਸਾਰੀ ਪਬਲਿਕ ਨੂੰ ਵੀ ਗੱਡੀ ਚਲਾਉਂਦੇ ਸਮੇਂ ਮੋਬਾਈਲ ਨਾ ਸੁਣੋ, ਬੈਲਟ ਲਾ ਕੇ ਰੱਖੋ, ਆਪਦੇ ਹੱਥ ਚੱਲੋ, ਮਤਲਬ ਵੀ ਕੋਈ ਵੀ ਇਹੋ ਜਿਹਾ ਕੰਮ ਨਾ ਕਰੋ ਜਿਸ ਨਾਲ ਕੋਈ ਅਣਸੁਖਾਵੀਂ ਦੁਰਘਟਨਾ ਨਾ ਵਾਪਰੇ। ਤੇ ਮੈਂ ਬਾਅਦ ਚ ਫੇਰ ਧੰਨਵਾਦੀ ਹਾਂ ਮੁੱਖ ਮੰਤਰੀ ਪੰਜਾਬ ਜੀ ਦਾ ਵੀ ਜਿਨ੍ਹਾਂ ਨੇ ਮੇਰੀ ਇੱਥੇ ਡਿਊਟੀ ਲਾਈ ਤੇ ਮੈਂ ਬਹੁਤ ਖੁਸ਼ ਹਾਂ ਜੋ ਅੱਜ ਮੈਂ ਸੇਵਾ ਕਰ ਰਿਹਾ, ਕਰਦਾ ਹੀ ਰਹਾਂਗਾ। ਤੇ ਸ੍ਰੀ ਰਾਮਕੇਸ਼ ਜੀ ਦਾ ਮੈਂ ਅੱਜ ਇੱਥੇ ਆਇਆਂ ਨੂੰ ਜੀ ਆਇਆਂ ਕਹਿਣਾ ਤੇ ਨਿੱਘਾ ਸਵਾਗਤ ਕਰਦਾ, ਜਿਨ੍ਹਾਂ ਨੇ ਆ ਕੇ ਸਾਡਾ ਇਹ ਨੰਬਰ ਜਾਰੀ ਕੀਤਾ ਤੇ ਸਾਨੂੰ ਅੱਲਾਸ਼ੇਰੀ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੜਕ ਸੁਰੱਖਿਆ ਫੋਰਸ ਦੇ ਵਿੱਚ ਹੁਣ ਸਾਡੇ ਨਾਲ ਮੌਜੂਦ ਨੇ ਮਨਜੀਤ ਕੌਰ ਜੀ, ਜੋ ਕਿ ਦੱਸਣਗੇ ਇਸ ਸੜਕ ਸੁਰੱਖਿਆ ਬਾਰੇ, ਜੋ ਇਹਨਾਂ ਨੇ ਨੌਕਰੀ ਕਰਦੇ ਨੇ ਤਾਂ ਕਿਸ ਤਰ੍ਹਾਂ ਲੱਗ ਰਿਹਾ। ਮਨਜੀਤ ਜੀ, ਤੁਹਾਡਾ ਸਵਾਗਤ ਕਰਦੇ ਹਾਂ ਅਸੀਂ ਆਪਣੇ ACP India channel Dhuri ਤੇ। ਜਿਸ ਤਰ੍ਹਾਂ ਤੁਸੀਂ ਹੁਣ ਸੜਕ ਸੁਰੱਖਿਆ ਫੋਰਸ ਦੇ ਵਿੱਚ ਆਪਣੀ ਡਿਊਟੀ ਨਿਭਾ ਰਹੇ ਹੋ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ ਜਦ ਕਿਸੇ ਦੀ ਜਾਨ ਬਚਾਉਂਦੇ ਹੋ?
ਸਰ, ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗੀ ਕਿ ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਮੁਹਿੰਮ ਚਲਾਈ ਹੈ ਸੜਕ ਸੁਰੱਖਿਆ ਫੋਰਸ, ਤੇ ਸਾਡੇ DGP Punjab ਤੇ ਸਾਡੇ SSP ਸੜਕ ਸੁਰੱਖਿਆ ਫੋਰਸ ਜੀ ਨੇ ਸਾਨੂੰ ਪੂਰਾ ਸਪੋਰਟ ਦਿੱਤਾ ਹੋਇਆ ਹੈ। ਤੇ ਸਰ, ਮਤਲਬ ਜਦੋਂ ਅਸੀਂ ਸੁਣਦੇ ਆ ਨਾ ਕਿ ਸਾਡੇ ਕਰਕੇ ਕਿਸੇ ਦੀ ਜਾਨ ਬਚੀ, ਲੋਕ ਅਸੀਸਾਂ ਦਿੰਦੇ ਆ ਸਾਨੂੰ, ਤਹਿ ਦਿਲੋਂ ਬਹੁਤ ਡੀਪਲੀ ਸਾਨੂੰ ਪ੍ਰਾਊਡ ਫੀਲ ਹੁੰਦਾ ਹੈ ਕਿ ਅਸੀਂ ਸੇਵਾ ਵੀ ਕਰ ਰਹੇ ਹਾਂ ਤੇ ਮੇਵਾ ਵੀ ਮਿਲ ਰਿਹਾ। ਅਸੀਂ ਉਸ ਫੋਰਸ 'ਚ ਹਾਂ ਜਿੱਥੇ ਅਸੀਂ ਆਪਣੀ ਡਿਊਟੀ ਕਰਦੇ ਹਾਂ, ਸਾਨੂੰ ਉਹਦੇ ਪੈਸੇ ਵੀ ਮਿਲਦੇ ਆ, ਪਲੱਸ ਲੋਕਾਂ ਤੋਂ ਦੁਆਵਾਂ ਵੀ ਮਿਲਦੀਆਂ। ਪੰਜਾਬ ਪੁਲਿਸ ਦੇ ਇੱਕ ਸਾਫ਼ ਇਮੇਜ ਹੁਣ ਲੋਕਾਂ ਦੇ ਸਾਹਮਣੇ ਆ ਰਹੀ ਹੈ। ਤੇ ਸਰ, ਸਾਡਾ ਮਤਲਬ ਇਸ ਫੀਲਡ 'ਚ ਆ ਕੇ ਸਾਨੂੰ ਬਹੁਤ ਖੁਸ਼ੀ ਫੀਲ ਹੋ ਰਹੀ ਹੈ।
ਲਓ ਸਰ, ਇੱਥੇ ਲਵਾ ਦਿਓ ਤੁਸੀਂ, ਜਿੱਥੇ ਮਰਜ਼ੀ ਲਵਾ ਦਿਓ।
ਤੁਹਾਨੂੰ ਕਦੇ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਜਦ ਤੁਸੀਂ ਕਿਸੇ ਵਿਅਕਤੀ ਨੂੰ ਉਹਦੀ ਜਾਨ ਬਚਾਉਂਦੇ ਹੋ ਆਪਣੀ ਜਾਨ ਨੂੰ ਜੋਖਮ ਚ ਪਾ ਕੇ, ਉਦੋਂ ਕੀ ਫੀਲ ਕਰਦੇ ਹੋ?
ਸਰ,
ਜਾਂ ਉਹ ਸਮਾਂ ਤੁਹਾਡੇ ਲਈ ਕੀ ਹੁੰਦਾ?
ਸਰ, ਇੰਨਾ ਸੋਚਣ ਦਾ ਤਾਂ ਮੌਕਾ ਹੀ ਨਹੀਂ ਮਿਲਦਾ ਹੈਗਾ। ਕਈ ਵਾਰ ਐਸੇ ਕੇਸ ਆ ਜਾਂਦੇ ਆ ਕਿ ਅਸੀਂ ਬਸ ਸਾਨੂੰ ਐਵੇਂ ਹੁੰਦਾ ਕਿ ਫਟਾਫਟ ਕੰਮ ਨਿਬੇੜੀਏ ਤੇ ਸਾਡੇ ਕਰਕੇ ਕਿਸੇ ਦੀ ਜਾਨ ਬਚ ਜੇ। ਸੋਚਣ ਦਾ ਟਾਈਮ ਨਹੀਂ ਮਿਲਦਾ ਸਰ, ਜਸਟ
ਕਿ ਆਪਣੀ ਵੀ ਜਾਨ ਜੋਖਮ 'ਚ ਹੈਗੀ ਆ, ਇਹ ਵੀ ਨਹੀਂ ਸੋਚਣ ਦਾ ਕਈ ਵਾਰ ਟਾਈਮ ਦਾ। ਟਾਰਗੇਟ ਸਿਰਫ ਇਹ ਹੁੰਦਾ ਕਿ ਆਪਾਂ ਦੂਸਰੇ ਦੀ ਜਾਨ ਬਚਾਣੀ ਆ। ਦੇਖੋ, ਇੱਕ ਇਹ ਵੀ ਫੋਰਸ ਆ, ਇੱਕ ਇਹ ਵੀ ਇਨਸਾਨ ਨੇ ਜਿਨ੍ਹਾਂ ਨੇ ਆਪਣੀ ਵੀ ਜਾਨ ਨੂੰ ਭੁੱਲ ਜਾਂਦੇ ਨੇ ਕਿ ਸਾਡੀ ਵੀ ਜਾਨ ਜੋਖਮ 'ਚ ਹੈ, ਪਰ ਟਾਰਗੇਟ ਜੋ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਇਹਨਾਂ ਦੀ ਡਿਊਟੀ ਲਗਾਈ ਆ, ਉਹੀ ਟਾਰਗੇਟ ਕਿ ਇੱਕ ਮਾਂ ਦਾ ਬੱਚਾ, ਭੈਣ ਦਾ ਭਰਾ, ਬੱਚਿਆਂ ਦਾ ਬਾਪ ਘਰੇ ਪਹੁੰਚੇ। ਇਹਨਾਂ ਦੀ ਇਹੀ ਇੱਕ ਸੋਚ ਨੂੰ ਅਸੀਂ ਸਲਾਮ ਵੀ ਕਰਦੇ ਹਾਂ। ਤੇ ਇਸ ਤੋਂ ਇਲਾਵਾ ਮੈਡਮ, ਜਿਹੜੇ ਹੁਣ ਆਪਣੇ ਦਰਸ਼ਕ ਨੇ ਜਾਂ ਪਬਲਿਕ ਆ, ਉਹਨਾਂ ਨੂੰ ਜਿਹੜਾ ਤੁਸੀਂ ਨੰਬਰ ਇਹ ਜਾਰੀ ਕਰਿਆ, ਜਿਹੜਾ ਨੰਬਰ ਹੈਗਾ 8544971391, ਇਹ ਨੰਬਰ ਦਾ ਵੀ ਕੋਈ ਤੁਹਾਡਾ ਏਰੀਆ ਹੁੰਦਾ ਹੋਊਗਾ ਕਿ ਕਿੱਥੋਂ ਤੋਂ ਕਿੱਥੇ ਤੱਕ ਤੁਹਾਡਾ ਆਪਣਾ ਐਸਐਸ ਫੋਰਸ ਦਾ ਜਾਣੀ ਕਿ ਏਰੀਆ ਹੈਗਾ, ਉਹ ਵੀ ਦੱਸ ਦਿਓ।
ਹਾਂਜੀ ਸਰ। ਸਰ, ਸਾਡਾ ਏਰੀਆ ਹੈਗਾ ਕੁਨਰਾ, ਟੀ ਪੁਆਇੰਟ ਕੁਨਰਾ ਤੋਂ ਡਰੇਨ ਬ੍ਰਿਜ ਮਲੇਰਕੋਟਲਾ ਤੱਕ। ਸਰ, ਇਹ ਰੂਟ 53301 ਵੱਜਦਾ ਹੈ। ਇਸ ਤੋਂ ਇਲਾਵਾ ਸਿਰਫ ਐਨੇ ਏਰੀਆ ਵਾਲਿਆਂ ਲਈ ਹੀ ਇਹ ਨੰਬਰ ਹੈ। ਬਾਕੀ ਅਗਰ ਕਿਸੇ ਅਦਰ ਏਰੀਆ ਵਾਲੇ ਨੂੰ ਮਤਲਬ ਇਹ ਨੰਬਰ ਨਹੀਂ ਕੰਮ ਕਰੇਗਾ, ਕਿਉਂਕਿ ਉਹਨਾਂ ਲਈ 112 ਨੰਬਰ ਹੈਗਾ, ਉਹ ਡਾਇਲ ਕਰ ਸਕਦੇ ਆ, ਪਰ ਇਸ ਏਰੀਏ ਦੇ ਵਿੱਚ ਇਹ ਨੰਬਰ ਡਾਇਲ ਕਰੋਗੇ ਤਾਂ ਅਸੀਂ ਤੁਰੰਤ ਪਹੁੰਚ ਜਾਵਾਂਗੇ।
ਯਾਨੀ ਕਿ ਜੋ ਏਰੀਆ ਇਹਨਾਂ ਨੇ ਦੱਸਿਆ ਹੈ, ਇਹ ਮੋਬਾਈਲ ਨੰਬਰ ਉਸ ਏਰੀਏ ਦੇ ਲੋਕਾਂ ਲਈ ਹੀ ਲਾਹੇਵੰਦ ਹੋ ਸਕਦਾ ਹੈ। ਫਿਰ ਵੀ ਬਹੁਤ ਵੱਡਾ ਇਹਨਾਂ ਵੱਲੋਂ ਉਪਰਾਲਾ ਹੈ। ਅੱਜ ਟੀਚਰ ਡੇ ਵਾਲੇ ਦਿਨ ਇਹਨਾਂ ਨੇ ਉਪਰਾਲਾ ਕੀਤਾ। ਧੰਨਵਾਦ ਕਰਦੇ ਹਾਂ ਤੇ ਸਲੂਟ ਕਰਦੇ ਤੁਹਾਨੂੰ। ACP India ਤੋਂ ਵਿਕਾਸ ਵਰਮਾ ਦੇ ਨਾਲ ਸੋਹਨ ਲਾਲ।